ਸਤਿ ਸ੍ਰੀ ਅਕਾਲ ਕਰ ਦੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ।
ਤੂੰ ਵੀ ਆਖ ਸੀਰਤ, ਸਤਿ ਸ੍ਰੀ ਅਕਾਲ, ਹੱਥ ਜੋੜ ਕੇ। ਹਾਂ, ਤੂੰ ਵੀ ਮਨਕੀਰਤ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ? ਠੀਕ ਠਾਕ। ਉਹ ਨਹੀਂ ਪਹੁੰਚਾਉਂਦੇ। ਕੀ ਕਰ ਰਹੇ ਹੋ? ਸੁੱਤੇ ਉੱਠੇ ਹੋ? ਸੁੱਤੇ ਉੱਠੇ ਹੋ?
ਬਿੱਲੀ।
ਸੀਰਤ ਬਿੱਲੀ ਵੇਖਦੀ ਹੈ।
ਆਏ ਬਹੁਤ ਥੱਲੇ ਓਏ ਮਾਉ ਮਾਉ।
ਸੀਰਤ, ਹੁਣ ਜੈ ਹਿੰਦ ਕਰ ਦੋ। ਜੈ ਹਿੰਦ। Bye bye. ਬਾਸੀਆਂ ਲਈ ਜਾਨੀ ਵਿੱਚ। ਚਾਹ ਪੀਣ ਦਾ ਟਾਈਮ ਹੋ ਗਿਆ ਹੈ। ਅੱਜ ਲਾਈਟ ਨੂੰ ਵੀ ਅੱਗ ਲੱਗ ਗਈ ਹੈ। ਅੱਜ ਲਾਈਟ ਨੂੰ ਕੀ ਹੋ ਗਿਆ?
ਅੱਗ ਲੱਗ ਗਈ।
ਅੱਗ ਲੱਗ ਗਈ। ਪੁੰਮਾ ਦੇ ਦੋ ਹੁਣ। ਪੁੰਮਾ ਕਰੋ। ਡੈਡੀ ਨੂੰ ਪੁੰਮਾ ਕਰ ਦੋ। ਆਹਾ, ਹੁਣ ਫਲਾਇੰਗ ਕਿਸ ਕਰ ਦੋ। ਬਸ। ਹੋਰ ਠੀਕ? ਬਾਏ ਬਾਏ ਕਰ ਦੋ। ਬਾਏ ਬਾਏ ਕਰ ਦੋ। ਬਾਏ ਬਾਏ ਸੀਰਤ। ਓਏ ਸੀਰਤ।